ਆਹ ਬੰਨ ਟੁੱਟ ਗਿਆ ਜੇ, ਭੱਜ ਕੇ ਆਓ ਜਿੰਨੇ ਵੀ ਚੱਠੇ ਵਾਲੇ ਆ, ਚੱਠੇ ਵਾਲੇ ਬੰਦੇ ਜਿੰਨੇ ਆ ਭੱਜ ਕੇ ਆਓ। ਆ ਬੰਨ ਟੁੱਟ ਗਿਆ ਜੇ, ਵੇਖ ਲਓ ਕਿੰਨਾ ਪਾੜ ਪੈ ਗਿਆ। ਭੱਜੋ, ਤੋੜਿਆਂ ਦੀਆਂ ਲਿਆਓ ਟਰਾਲੀਆਂ, ਨਹੀਂ ਤੇ ਗਿਆ ਜੇ ਸਾਰਾ ਕੰਮ। ਮਹਿਦੀਪੁਰ ਵਾਲਿਓ ਛੇਤੀ ਆਓ, ਮੀਆਂ ਵਾਲੇ ਪਿਸ਼ੌਰ ਸਿੰਘ ਦੇ ਗੇਟ ਤੋਂ ਆ ਬੰਨ ਟੁੱਟ ਗਿਆ ਜਾਂ ਵੇਖੋ ਕੀ ਬਣਦਾ ਪਿਆ ਜੇ। ਤਗੜੇ ਹੋ ਕੇ ਭੱਜੋ, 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 ਮਰ ਗਏ ਜੇ ਨਹੀਂ ਤੇ ਬੜਾ ਕੰਮ ਵਿਗੜ ਗਿਆ ਜੇ ਜ਼ਿਆਦਾ। ਭੱਜੋ ਮਹਿਦੀਪੁਰ ਵਾਲਿਓ, ਭੱਜੋ।
ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜਲਦੀ ਤੋਂ ਜਲਦੀ ਇੱਥੇ ਪਹੁੰਚ ਕਰੇ। ਜੇਸੀਬੀ ਲੱਗੀਆਂ ਹੋਈਆਂ ਨਾ, ਪਿੰਡ ਦੇ ਲੋਕ ਜਿਹੜੇ ਵਾ ਉਹ ਲੱਗੇ ਹੋਏ ਨੇ। ਤੁਸੀਂ ਵੇਖ ਸਕਦੇ ਜੇ ਪਿੰਡ ਦੇ ਲੋਕ ਲੱਗੇ ਹੋਏ ਨੇ। ਮੀਆਂਵਾਲ ਦੇ ਸਰਪੰਚ ਸਾਹਿਬ ਵੀ ਸਾਡੇ ਕੋਲ ਆਏ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕरें। ਸਰਪੰਚ ਸਾਹਿਬ, ਬੜੀ ਮੰਦਭਾਗੀ ਘਟਨਾ, ਬੰਨ ਟੁੱਟ ਗਿਆ ਜੀ।
ਬਹੁਤ ਬਹੁਤ ਬੰਦ ਬਾਲ 3 ਦਿਨ ਹੋ ਗਏ ਅੱਜ ਖਪਣ ਡਏ ਆ ਜੀ। ਬਹੁਤ ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਸੀ, ਤਾਂ ਟਾਵਰ ਥੱਲੇ ਬੈਠੇ 2 ਕਿੱਲੇ ਪਰਾਂ, ਤੇ ਰਾਤ ਵੀ ਸਾਰੀ ਰਾਤ 20-25 ਬੰਦੇ ਇੱਥੇ ਰਹੇ ਆ, ਤੇ ਹੁਣ ਉਦੋਂ ਹੀ ਪਤਾ ਲੱਗਾ ਸਾਰਾ 5-7 ਕਰਮਾ ਘਿਰ ਗਿਆ ਥੱਲੇ।
ਤੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪਹੁੰਚਿਆ ਵਾ ਮੌਕੇ ਤੇ?
ਨਹੀਂ, ਪ੍ਰਸ਼ਾਸਨ ਅਜੇ ਤੱਕ ਨਹੀਂ ਪਹੁੰਚਿਆ। ਬੀਐਸਐਫ ਬਹੁਤ ਮਦਦ ਕਰਨ ਰਹੀ ਹੈ।
ਠੀਕ ਹੈ ਜੀ।
ਹਾਂ, ਬੀਐਸਐਫ ਪ੍ਰਸ਼ਾਸਨ ਵੀ ਚਲੋ ਆ ਜਾਏਗਾ, ਉਹਨਾਂ ਨੇ ਕਿਆ ਕਰਨਾ ਕਰਨਾ, ਜੋ ਕਰਨਾ ਸੰਗਤ ਨੇ ਹੀ ਕਰਨਾ ਆ।
ਅੱਛਾ ਜੀ।
ਹੁਣ ਜਿਹੜਾ ਨਾ ਕੰਟਰੋਲ 'ਚ ਵੈਸੇ ਹੋ ਗਿਆ ਪਾਣੀ ਬਹੁਤ ਜ਼ਿਆਦਾ।
ਅੱਛਾ ਜੀ।
ਤੇ ਬਸ ਅੱਧੇ ਘੰਟੇ ਨੂੰ ਰੁਕ ਜਾਏਗਾ।
ਤੁਸੀਂ ਵੇਖ ਸਕਦੇ ਤੁਸੀਂ ਵੀ ਜੇਸੀਬੀਆਂ ਲੱਗੀਆਂ ਹੋਈਆਂ ਨੇ, ਜੇਸੀਬੀਆਂ ਲੱਗੀਆਂ ਹੋਈਆਂ ਵਾ।
ਹਾਂ ਹਾਂ,
ਸਰਪੰਚ ਸਾਹਿਬ ਦਾ ਕਹਿਣਾ ਕਿ ਪ੍ਰਸ਼ਾਸਨਿਕ ਅਧਿਕਾਰੀ ਹੱਲੇ ਨਹੀਂ ਪਹੁੰਚਿਆ। ਕੋਈ 10-15 ਮਿੰਟ ਹੋ ਗਏ ਯਾਨੀ ਬੰਨ ਟੁੱਟੇ ਨੂੰ ਵੀ।
ਬੰਦੇ ਮਗਰ ਬੰਦੇ ਜੋੜ ਜੋੜ ਬਹਿਣਗੇ ਤੇ ਫੇਰ।
ਬੰਨ ਦਾ ਪਾੜ ਬਹੁਤ ਵੱਡਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਓ, ਮਹਿਦੀਪੁਰੋਂ ਆਹ ਬੰਨ ਟੁੱਟ ਗਿਆ ਜੇ, ਭੱਜ ਕੇ ਆਓ ਜਿੰਨੇ ਵੀ ਚੱਠੇ ਵਾਲੇ ਆ, ਚੱਠੇ ਵਾਲੇ ਬੰਦੇ ਜਿੰਨੇ ਆ ਭੱਜ ਕੇ ਆਓ। ਆ ਬੰਨ ਟੁੱਟ ਗਿਆ ਜੇ, ਵੇਖ ਲਓ ਕਿੰਨਾ ਪਾੜ ਪੈ ਗਿਆ। ਭੱਜੋ।
KhemKaran ਦੇ ਨੇੜੇ ਬੰਨ੍ਹ ਟੁੱਟਿਆ, ਮੌਕੇ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਦੇਖ ਸਕਦੇ ਹੋ ਕਿ ਕਿੰਜ ਇਹ ਪਾੜ ਪੈਣ ਤੋਂ ਬਾਅਦ ਪਿੰਡਾਂ ਦੇ ਵਿੱਚ ਪਾਣੀ ਵੜਨਾ ਸ਼ੁਰੂ ਹੋ ਗਿਆ। ਤਾਂ ਤੇਜ਼ ਵਹਾਅ ਦੇ ਨਾਲ ਇਹ ਪਾਣੀ ਜਿਹੜਾ ਪਿੰਡਾਂ ਵੱਲ ਰੁਖ ਕਰ ਰਿਹਾ ਔਰ ਮੌਕੇ ਦੀ ਇਹ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਦੇਖ ਸਕਦੇ ਹੋ ਕਿ ਕਿੰਜ ਜਿਹੜੇ ਪਿੰਡ ਦੇ ਲੋਕ ਨੇ ਇਕੱਠੇ ਹੋਏ, ਕਿਉਂਕਿ ਜਦੋਂ ਬੰਨ੍ਹ ਟੁੱਟਿਆ ਤਾਂ ਉਸ ਵਕਤ ਹਫੜਾ ਦਫੜੀ ਵਰਗਾ ਜਿਹੜਾ ਮਾਹੌਲ ਹੈ ਉਹ ਬਣ ਜਾਂਦਾ ਹੈ। ਤਾਂ ਜਾਣਕਾਰੀ ਦੇ ਮੁਤਾਬਕ ਦੱਸ ਦਈਏ ਕਿ ਹਰੀਕੇ ਪੱਤਨ ਦੇ ਵਿੱਚੋਂ ਜਿਹੜਾ ਇੱਕ ਬੰਨ ਹੈ ਉਹ ਟੁੱਟਿਆ ਔਰ ਉਸ ਤੋਂ ਬਾਅਦ ਇਹ ਜਿਹੜਾ ਪਾਣੀ ਹੈ ਦਰਿਆ ਦਾ ਇਸ ਪਿੰਡ ਵੱਲ, ਯਾਨੀ ਕਿ ਪਿੰਡ ਮਹਿਦੀਪੁਰ ਵੱਲ ਰੁੱਖ ਕੀਤਾ। ਔਰ ਦੇਖ ਸਕਦੇ ਹੋ ਕਿ ਜਦੋਂ ਪਾੜ ਪਿਆ ਤਾਂ ਉਸ ਤੋਂ ਬਾਅਦ ਕਿਸਾਨਾਂ ਦੇ ਜਿਹੜੇ ਖੇਤ ਨੇ ਉਹਨਾਂ ਵੱਲ ਪਾਣੀ ਜਿਹੜਾ ਉਹ ਤੇਜ਼ੀ ਦੇ ਨਾਲ ਵਧਣਾ ਸ਼ੁਰੂ ਹੋ ਗਿਆ। ਹਾਲਾਂਕਿ ਜੀਸੀਬੀ ਵੀ ਬੁਲਾਈ ਜਾਂਦੀ ਹੈ ਔਰ ਬੰਨ ਪੂਰਨ ਦੀਆਂ ਲਗਾਤਾਰ ਕੋਸ਼ਿਸ਼ਾਂ ਜਾਰੀ ਨੇ। ਦੁਬਾਰਾ ਜਿਹੜਾ ਬੰਨ ਹੈ ਉਹ ਬਣਾਇਆ ਜਾ ਰਿਹਾ ਹੈ ਤਾਂ ਜੋ ਪਾਣੀ ਨੂੰ ਕਿਸੇ ਨਾ ਕਿਸੇ ਤਰੀਕੇ ਰੋਕਿਆ ਜਾਵੇ। ਤਾਂ ਭਾਰਤੀ ਫੌਜ ਦੇ ਜਿਹੜੇ ਜਵਾਨ ਨੇ ਉਹ ਵੀ ਮੌਕੇ ਤੇ ਪਹੁੰਚੇ ਨੇ ਔਰ ਇਸ ਬੰਨ ਨੂੰ ਜਿਹੜਾ ਮੁੜ ਬਣਾਇਆ ਜਾ ਰਿਹਾ ਹੈ ਤਾਂ ਜੋ ਪਾਣੀ ਨੂੰ ਕਿਸੇ ਵੀ ਢੰਗ ਦੇ ਨਾਲ ਜਿਹੜਾ ਰੋਕਿਆ ਜਾਵੇ। ਤਾਂ ਵੱਖ-ਵੱਖ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। KhemKaran ਦੇ ਨੇੜੇ ਇਹ ਪਿੰਡ ਹੈ ਮਹਿਦੀਪੁਰ, ਜਿੱਥੇ ਇਹ ਪਾੜ ਪਿਆ। ਵੱਡਾ ਸਾਰਾ ਪਾੜ ਪੈਣ ਤੋਂ ਬਾਅਦ ਲੋਕਾਂ ਦੇ ਵਿੱਚ ਹਫੜਾ ਦਫੜੀ ਵਰਗਾ ਮਾਹੌਲ ਬਣ ਗਿਆ ਔਰ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਪਿੰਡ ਦੇ ਲੋਕ ਵੀ ਇਕੱਠੇ ਹੋਏ, ਗੱਡੀਆਂ ਟਰੈਕਟਰ ਲੈ ਕੇ ਪਹੁੰਚੇ ਨੇ, ਭਾਰਤੀ ਫੌਜ ਦੇ ਜਵਾਨ ਵੀ ਪਹੁੰਚੇ ਨੇ ਔਰ ਇਸ ਬੰਨ ਨੂੰ ਜਿਹੜਾ ਮੁੜ ਬਣਾਇਆ ਜਾ ਰਿਹਾ ਹੈ। ਔਰ ਇਹ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਕਿ ਜਿਸ ਤਰੀਕੇ ਦੇ ਨਾਲ ਵੱਖ-ਵੱਖ ਥਾਵਾਂ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਭਾਵੇਂ ਉਹ ਗੁਰਦਾਸਪੁਰ ਹੋਵੇ, ਤਰਨਤਾਰਨ ਦੇ ਵੱਖ-ਵੱਖ ਪਿੰਡ ਹੋਣ ਜਾਂ ਫਿਰ ਸੁਲਤਾਨਪੁਰ ਲੋਧੀ ਦੇ ਪਿੰਡ ਹੋਣ ਜਾਂ ਪਠਾਨਕੋਟ ਦੇ ਹੋਣ, ਤਾਂ ਉਹਨਾਂ ਤਸਵੀਰਾਂ ਦੇ ਵਿੱਚ ਦੇਖਿਆ ਜਾ ਰਿਹਾ ਕਿ ਕਿੰਜ ਭਾਵੇਂ ਉਹ ਰਾਵੀ ਦਰਿਆ ਦੇ ਨੇੜਲੇ ਪਿੰਡ ਹੋਣ ਜਾਂ ਹਰੀਕੇ ਪੱਤਨ ਦੇ ਨੇੜੇ ਪਿੰਡ ਹੋਣ ਜਾਂ ਫਿਰ ਬਿਆਸ ਦਰਿਆ ਦੇ ਨੇੜੇ ਪਿੰਡ ਹੋਣ, ਤਾਂ ਉਹਨਾਂ ਪਿੰਡਾਂ ਦੇ ਵਿੱਚ ਹੜ੍ਹ ਦੀ ਜਿਹੜੀ ਮਾਰ ਹੈ ਉਹ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਦਰਿਆਵਾਂ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਉਹ ਵਧਿਆ ਹੋਇਆ ਔਰ ਕਈ ਥਾਵਾਂ ਤੇ ਬੰਨ ਵੀ ਟੁੱਟੇ ਨੇ, ਵੱਡਾ ਨੁਕਸਾਨ ਜਿਹੜਾ ਉਹ ਲੋਕਾਂ ਦਾ ਹੋਇਆ, ਕਿਸਾਨਾਂ ਦੀਆਂ ਫਸਲਾਂ ਖਰਾਬ ਹੋਈਆਂ ਨੇ। ਪਰ ਇਹ ਜਿਹੜੀ ਤਾਜ਼ਾ ਤਸਵੀਰ ਹੈ, KhemKaran ਦੇ ਨੇੜੇ ਪਿੰਡ ਹੈ ਮਹਿਦੀਪੁਰ, ਉੱਥੋਂ ਦੀ ਇਹ ਤਸਵੀਰ ਹੈ ਜਿੱਥੇ ਇਹ ਪਾੜ ਪਿਆ। ਔਰ ਦੇਖ ਸਕਦੇ ਹੋ ਇਹਨਾਂ ਤਸਵੀਰਾਂ ਦੇ ਵਿੱਚ ਕਿ ਕਿੰਜ ਜਿਹੜਾ ਲੋਕਾਂ ਵੱਲੋਂ ਵੱਡਾ ਇਕੱਠ ਵੀ ਕੀਤਾ ਗਿਆ ਔਰ ਉਸ ਤੋਂ ਬਾਅਦ ਲੋਕਾਂ ਨੇ ਜਿਹੜਾ ਉਹ ਬੋਰੀਆਂ ਦੇ ਵਿੱਚ ਜਿਹੜਾ ਰੇਤਾ ਭਰਨੀ ਸ਼ੁਰੂ ਕਰ ਦਿੱਤੀ ਤਾਂ ਜੋ ਇਸ ਬੰਨ ਨੂੰ ਜਿਹੜਾ ਉਹ ਪੂਰਿਆ ਜਾਵੇ, ਬੰਦ ਕੀਤਾ ਜਾਵੇ ਔਰ ਜਿਹੜਾ ਪਾਣੀ ਆ ਉਸ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਰੋਕਿਆ ਜਾਵੇ। ਔਰ ਦੇਖ ਸਕਦੇ ਹੋ ਕਿੰਨੇ ਤੇਜ਼ ਵਹਾਅ ਦੇ ਨਾਲ ਪਾਣੀ ਜਿਹੜਾ ਉਹ ਪਿੰਡ ਦੇ ਵਿੱਚ ਵੜਨਾ ਸ਼ੁਰੂ ਹੋਇਆ, ਹਫੜਾ ਦਫੜੀ ਵਰਗਾ ਮਾਹੌਲ ਬਣਿਆ। ਔਰ ਜਿਸ ਤਰੀਕੇ ਨਾਲ ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਭਾਰੀ ਮੀਂਹ ਪਿਆ ਤਾਂ ਉਸ ਤੋਂ ਬਾਅਦ ਜਿਹੜੇ ਹਾਲਾਤ ਨੇ ਉਹ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਹਾਲਾਤ ਨੇ। ਔਰ ਦੇਖ ਸਕਦੇ ਹੋ ਕਿ ਕਿੰਜ ਇਹ ਪਾੜ ਪੈਣ ਤੋਂ ਬਾਅਦ ਪਿੰਡਾਂ ਦੇ ਵਿੱਚ ਪਾਣੀ ਜਿਹੜਾ ਵੜਨਾ ਸ਼ੁਰੂ ਹੋ ਗਿਆ। ਤਾਂ ਪਿੰਡ ਮਹਿਦੀਪੁਰ ਦੀ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਹੁਣ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ ਔਰ ਮੌਕੇ ਤੇ ਭਾਰਤੀ ਫੌਜ ਦੇ ਜਿਹੜੇ ਜਵਾਨ ਨੇ ਉਹ ਵੀ ਪਹੁੰਚੇ ਨੇ ਔਰ ਇਸ ਬੰਨ੍ਹ ਨੂੰ ਜਿਹੜਾ ਮੁੜ ਬਣਾਇਆ ਜਾ ਰਿਹਾ ਤਾਂ ਜੋ ਪਾਣੀ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਰੋਕਿਆ ਜਾਵੇ। ਤਾਂ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਨੇ ਉਹ ਵੀ ਖਰਾਬ ਹੋਈਆਂ ਨੇ, ਕਈ ਥਾਵਾਂ ਤੋਂ ਤਸਵੀਰਾਂ ਲਗਾਤਾਰ ਸਾਹਮਣੇ ਆਈਆਂ। ਤਾਂ ਵਧੇਰੇ ਜਾਣਕਾਰੀ ਦੇ ਲਈ ਸਾਡੇ ਪੱਤਰਕਾਰ ਜੁੜ ਚੁੱਕੇ ਨੇ ਤਰਨਤਾਰਨ ਤੋਂ। ਕੀ ਕੁਝ ਵਧੇਰੇ ਜਾਣਕਾਰੀ ਹੈ, ਇਹ ਕਿੱਥੋਂ ਦੀ ਤਸਵੀਰ ਹੈ ਔਰ ਇਹ ਦੇਖ ਰਹੇ ਹਾਂ ਕਿ ਇਹ ਸਰਹੱਦ ਦੀ ਤਸਵੀਰ ਹੈ ਕਿ ਪਾਕਿਸਤਾਨ ਵਾਲੇ ਪਾਸਿਓਂ ਭਾਰਤ ਦੇ ਵਿੱਚ ਪਾਣੀ ਦਾਖਲ ਹੋਇਆ?
ਜੇਕਰ ਕਹਿ ਲਿਆ ਜਾਵੇ ਤਾਂ ਅਕਸ਼ ਹਰੀਕੇ ਹੈਡ ਤੋਂ ਨੋਚ ਲੱਗਦੀ ਆ ਮਹਿਦੀਪੁਰ ਨੂੰ।
ਜੀ
ਪਾਕਿਸਤਾਨ ਵੱਲੋਂ ਵੀ ਪਾਣੀ ਜਿਹੜਾ ਆ ਇੱਧਰ ਮਹਿਦੀਪੁਰ ਨੂੰ ਐਂਟਰ ਕਰਦਾ ਵਾ, ਜਿਹਦੇ ਕਰਕੇ ਜਿਹੜਾ ਆ ਦੋਨਾਂ ਸਾਈਡਾਂ ਤੋਂ ਨੋਚ ਲੱਗਣ ਦੇ ਕਾਰਨ ਜਿਹੜਾ ਆ ਉਹ ਵੱਡਾ ਪਾੜ ਪੈ ਗਿਆ ਵਾ, ਜਿਸ ਦੇ ਨਾਲ ਜਿਹੜਾ ਆ ਜਿੱਥੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਆ, ਉੱਥੇ ਹੀ ਇਲਾਕਾ ਵੀ ਪੂਰਾ ਸਹਿਮਿਆ ਹੋਇਆ, ਕਿਉਂਕਿ ਪਾੜ ਜਿਹੜਾ ਪੈ ਚੁੱਕਾ ਉਹ ਬੜਾ ਵੱਡੇ ਪੱਧਰ ਤੇ ਆ। ਜੇਕਰ ਇਹਨੂੰ ਜਲਦ ਨਾ ਬੰਨਿਆ ਗਿਆ ਤਾਂ ਬੜੇ ਵੱਡੇ ਪੱਧਰ ਤੇ ਨੁਕਸਾਨ ਹੋਣ ਦੀ ਜਿਹੜੀ ਆ ਸੰਭਾਵਨਾ ਵਾ।
ਜੀ, ਤਾਂ ਕੀ ਹੀਲੇ ਵਸੀਲੇ ਕੀਤੇ ਜਾ ਰਹੇ ਨੇ? ਮੌਕੇ ਤੇ ਭਾਰਤੀ ਫੌਜ ਦੇ ਜਵਾਨ ਵੀ ਪਹੁੰਚੇ ਨੇ ਔਰ ਕਿਹੜੀ ਥਾਂ ਤੋਂ ਇਹ ਪਾੜ ਪਿਆ ਹੈ?
ਮਹਿਦੀਪੁਰ ਦਾ ਬਿਲਕੁਲ ਜਿਹੜਾ ਆ ਬਾਰਡਰ ਲਾਈਨ, ਜ਼ੀਰੋ ਲਾਈਨ ਦੇ ਉੱਪਰ ਜਿਹੜਾ ਇਹ ਪਾੜ ਪਿਆ ਵਾ, ਜਿਹੜਾ ਪਾਕਿਸਤਾਨ ਨੂੰ ਜਿਹੜਾ ਆ ਉਹ ਟੱਚ ਕਰਦਾ ਵਾ। ਜ਼ੀਰੋ ਲਾਈਨ ਦੇ ਉੱਪਰ ਪਾੜ ਪਿਆ ਵਾ। ਜੱਦੋ ਜਹਿਦ ਬਿਲਕੁਲ ਜਾਰੀ ਆ। ਸਮਾਜ ਸੇਵੀ ਸੰਸਥਾਵਾਂ, ਕਿਸਾਨ ਜਥੇਬੰਦੀਆਂ, BSF, border security force ਤੇ ਹੋਰ ਜਿਹੜੇ ਲੋਕ ਨੇ ਵੱਧ ਚੜ ਕੇ ਪਹੁੰਚ ਰਹੇ ਨੇ, ਆਪਣੇ ਸੰਦਾਂ ਨੂੰ ਲਿਜਾਇਆ ਜਾ ਰਿਹਾ ਤੇ ਬੰਨ ਨੂੰ ਜਿਹੜਾ ਬੰਨਣ ਦੀ ਆ ਉਹ ਕੋਸ਼ਿਸ਼ ਜਿਹੜੀ ਆ ਉਹ ਜਾਰੀ ਆ।
ਇਹ ਵੀ ਜਾਣਕਾਰੀ ਦਿਓ ਕਿ ਜਿਹੜਾ ਇਹ ਪਾਣੀ ਹੈ ਇਹ ਕਿਹੜੇ ਦਰਿਆ ਵਾਲੇ ਪਾਸਿਓਂ ਆ ਰਿਹਾ ਹੈ ਔਰ ਜਿਵੇਂ ਅਸੀਂ ਤਸਵੀਰਾਂ ਲਗਾਤਾਰ ਦੇਖ ਰਹੇ ਹਾਂ, ਰਾਵੀ ਦਰਿਆ ਦੇ ਵਿੱਚ ਵੀ ਪਾਣੀ ਦਾ ਪੱਧਰ ਵਧਿਆ ਹੈ, ਅਬਿਆਸ ਦਰਿਆ ਦੇ ਵਿੱਚ ਵੀ ਪਾਣੀ ਦਾ ਪੱਧਰ ਵਧਿਆ ਹੋਇਆ ਔਰ ਇਸ ਪਿੰਡ ਦੇ ਨੇੜੇ ਕਿਹੜਾ ਦਰਿਆ ਨਜ਼ਦੀਕ ਹੈ ਜਿਸ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਹੋਇਆ ਹੈ?
ਸਤਲੁਜ ਦਰਿਆ ਦਾ ਇਹ ਜੇ ਕਹਿ ਲਿਆ ਜਾਵੇ ਤਾਂ ਹਰੀਕੇ ਹੈਡ ਤੋਂ ਪਾਣੀ ਜਿਹੜਾ ਜਾ ਰਿਹਾ ਵਾ, ਜਿਹਦੀ ਨੋਚ ਲੱਗਦੀ ਆ।
ਜੀ
ਜਦੋਂ ਨੋਚ ਲੱਗ ਕੇ ਜਦੋਂ ਪਾਣੀ ਜਿਹੜਾ ਪਾਕਿਸਤਾਨ ਵੱਲ ਨੂੰ ਜਾਂਦਾ ਹੈ ਤਾਂ ਪਾਣੀ ਘੁੰਮ ਕੇ ਜਿਹੜਾ ਆ ਉਹ ਵਾਪਸੀ ਆਉਂਦਾ ਵਾ, ਜਿਸ ਕਰਕੇ ਜਿਹੜਾ ਆ ਇਹ ਬੰਨ ਜਿਹੜਾ ਆ ਉਹ ਪਹਿਲਾਂ ਇਹਨੂੰ ਖੋਰਾ ਲੱਗਾ ਤਾਂ ਉਸ ਤੋਂ ਬਾਅਦ ਇਹ ਜਿਹੜਾ ਆ ਵੱਡੇ ਪੱਧਰ ਤੇ ਟੁੱਟ ਕੇ ਜਿਹੜਾ ਆ ਨੁਕਸਾਨ ਜਿਹੜਾ ਆ ਉਹ ਕਰ ਰਿਹਾ ਵਾ ਹੁਣ।
ਜੀ ਜੀ, ਸ਼ੁਕਰੀਆ ਰਿੰਪਲ, ਤੁਸੀਂ ਜਾਣਕਾਰੀ ਦਿੱਤੀ ਇਸ ਖਬਰ ਦੇ ਨਾਲ ਜੁੜੀ ਹੋਈ। ਤਾਂ ਦੇਖ ਸਕਦੇ ਹੋ ਇਹ ਤਸਵੀਰਾਂ ਜਿਹੜੀਆਂ ਨੇ ਪਿੰਡ ਮਹਿਦੀਪੁਰ ਦੀਆਂ ਨੇ, ਜਿੱਥੇ ਇਹ ਪਾੜ ਪਿਆ, ਬੰਨ ਟੁੱਟਿਆ ਔਰ ਉਸ ਤੋਂ ਬਾਅਦ ਇਸ ਪਿੰਡ ਦੇ ਵਿੱਚ ਪਾਣੀ ਵੜਨਾ ਜਿਹੜਾ ਉਹ ਸ਼ੁਰੂ ਹੋ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਓ, ਮਹਿਦੀਪੁਰੋਂ ਆਹ ਬੰਨ ਟੁੱਟ ਗਿਆ ਜੇ, ਭੱਜ ਕੇ ਆਓ ਜਿੰਨੇ ਵੀ ਚੱਠੇ ਵਾਲੇ ਆ, ਚੱਠੇ ਵਾਲੇ ਬੰਦੇ ਜਿੰਨੇ ਆ ਭੱਜ ਕੇ ਆਓ। ਆ ਬੰਨ ਟੁੱਟ ਗਿਆ, ਵੇਖ ਲਓ ਕਿੰਨਾ ਪਾੜ ਪੈ ਗਿਆ। ਭੱਜੋ, ਤੋੜਿਆਂ ਦੀਆਂ ਲਿਆਓ ਟਰਾਲੀਆਂ, ਨਹੀਂ ਤੇ ਗਿਆ ਜੇ ਸਾਰਾ ਕੰਮ ਮਹਿਦੀਪੁਰ ਵਾਲਿਓ। ਛੇਤੀ ਆਓ, ਮੀਆਂ ਵਾਲੇ ਪਿਸ਼ੌਰ ਸਿੰਘ ਦੇ ਗੇਟ ਤੋਂ ਆ ਬੰਨ ਟੁੱਟ ਗਿਆ ਜਾਂ ਵੇਖੋ ਕੀ ਬਣਦਾ ਪਿਆ ਜੇ। ਤਗੜੇ ਹੋ ਕੇ ਭੱਜੋ, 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 ਮਰ ਗਏ ਜੇ ਨਹੀਂ ਤੇ ਬੜਾ ਕੰਮ ਵਿਗੜ ਗਿਆ ਜੇ ਜ਼ਿਆਦਾ। ਭੱਜੋ ਮਹਿਦੀਪੁਰ ਵਾਲਿਓ, ਭੱਜੋ।
ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜਲਦੀ ਤੋਂ ਜਲਦੀ ਇੱਥੇ ਪਹੁੰਚ ਕਰੇ। ਜੇਸੀਬੀ ਲੱਗੀਆਂ ਹੋਈਆਂ ਨਾ, ਪਿੰਡ ਦੇ ਲੋਕ ਜਿਹੜੇ ਵਾ ਉਹ ਲੱਗੇ ਹੋਏ ਨੇ। ਤੁਸੀਂ ਵੇਖ ਸਕਦੇ ਜੇ ਪਿੰਡ ਦੇ ਲੋਕ ਲੱਗੇ ਹੋਏ ਨੇ। ਮੀਆਂਵਾਲ ਦੇ ਸਰਪੰਚ ਸਾਹਿਬ ਵੀ ਸਾਡੇ ਕੋਲ ਆਏ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕरें। ਸਰਪੰਚ ਸਾਹਿਬ, ਬੜੀ ਮੰਦਭਾਗੀ ਘਟਨਾ, ਬੰਨ ਟੁੱਟ ਗਿਆ ਜੀ।
ਬਹੁਤ ਬਹੁਤ ਬੰਦ ਬਾਲਕ 3 ਦਿਨ ਹੋ ਗਏ ਅੱਜ ਖਪਣ ਡਏ ਆ ਜੀ। ਬਹੁਤ ਸਾਨੂੰ ਤਾਂ ਪਤਾ ਹੀ ਨਹੀਂ ਲੱਗਾ, ਅਸੀਂ ਤਾਂ ਟਾਵਰ ਥੱਲੇ ਬੈਠੇ 2 ਕਿੱਲੇ ਪਰਾਂ, ਤੇ ਰਾਤ ਵੀ ਸਾਰੀ ਰਾਤ 20-25 ਬੰਦੇ ਇੱਥੇ ਰਹੇ ਆ, ਤੇ ਹੁਣ ਉਦੋਂ ਹੀ ਪਤਾ ਲੱਗਾ ਸਾਰਾ ਪੰਜ ਸੱਤ ਕਰਮਾ ਘਿਰ ਗਿਆ ਥੱਲੇ।
ਤੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪਹੁੰਚਿਆ ਵਾ ਮੌਕੇ ਤੇ?
ਨਹੀਂ, ਪ੍ਰਸ਼ਾਸਨ ਅਜੇ ਤੱਕ ਨਹੀਂ ਪਹੁੰਚਿਆ। ਬੀਐਸਐਫ ਬਹੁਤ ਮਦਦ ਕਰਨ ਰਹੀ ਹੈ।
ਠੀਕ ਹੈ ਜੀ।
ਹਾਂ, ਬੀਐਸਐਫ, ਪ੍ਰਸ਼ਾਸਨ ਵੀ ਚਲੋ ਆ ਜਾਏਗਾ, ਉਹਨਾਂ ਨੂੰ ਕਿਆ ਕਰਨਾ ਕਰਨਾ, ਜੋ ਕਰਨਾ ਸੰਗਤ ਨੇ ਹੀ ਕਰਨਾ ਆ।
ਅੱਛਾ ਜੀ।
ਹੁਣ ਜਿਹੜਾ ਨਾ ਕੰਟਰੋਲ 'ਚ ਵੈਸੇ ਹੋ ਗਿਆ ਪਾਣੀ ਬਹੁਤ ਜ਼ਿਆਦਾ।
ਅੱਛਾ ਜੀ।
ਤੇ ਬਸ ਅੱਧੇ ਘੰਟੇ ਨੂੰ ਰੁਕ ਜਾਏਗਾ।
ਤੁਸੀਂ ਵੇਖ ਸਕਦੇ ਹੋ ਤੁਸੀਂ ਵੀ ਜੇਸੀਬੀਆਂ ਲੱਗੀਆਂ ਹੋਈਆਂ ਨੇ, ਜੇਸੀਬੀਆਂ ਲੱਗੀਆਂ ਹੋਈਆਂ ਵਾ।
ਹਾਂ ਹਾਂ,
ਸਰਪੰਚ ਸਾਹਿਬ ਦਾ ਕਹਿਣਾ ਕਿ ਪ੍ਰਸ਼ਾਸਨਿਕ ਅਧਿਕਾਰੀ ਹੱਲੇ ਨਹੀਂ ਪਹੁੰਚਿਆ, ਕੋਈ 10-15 ਮਿੰਟ ਹੋ ਗਏ ਯਾਨੀ ਬੰਨ ਟੁੱਟੇ ਨੂੰ ਵੀ।
ਬੰਦੇ ਮਗਰ ਬੰਦੇ ਜੋੜ ਜੋੜ ਫੜਨਗੇ ਫੇਰ।
ਬੰਨ ਦਾ ਪਾੜ ਬਹੁਤ ਵੱਡਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਓ, ਮਹਿਦੀਪੁਰੋਂ ਆਹ ਬੰਨ ਟੁੱਟ ਗਿਆ ਜੇ, ਭੱਜ ਕੇ ਆਓ ਜਿੰਨੇ ਵੀ ਚੱਠੇ ਵਾਲੇ ਆ, ਚੱਠੇ ਵਾਲੇ ਬੰਦੇ ਜਿੰਨੇ ਆ ਭੱਜ ਕੇ ਆਓ। ਆ ਬੰਨ ਟੁੱਟ ਗਿਆ ਜੇ, ਵੇਖ ਲਓ ਕਿੰਨਾ ਪਾੜ ਪੈ ਗਿਆ। ਭੱਜੋ, ਤੋੜਿਆਂ ਦੀਆਂ ਲਿਆਓ ਟਰਾਲੀਆਂ, ਨਹੀਂ ਤੇ ਗਿਆ ਜੇ ਸਾਰਾ ਕੰਮ ਮਹਿਦੀਪੁਰ ਵਾਲਿਓ। ਛੇਤੀ ਆਓ, ਮੀਆਂ ਵਾਲੇ ਪਿਸ਼ੌਰ ਸਿੰਘ ਦੇ ਗੇਟ ਤੋਂ ਆ ਬੰਨ ਟੁੱਟ ਗਿਆ ਜਾਂ ਵੇਖੋ ਕੀ ਬਣਦਾ ਪਿਆ ਜੇ। ਤਗੜੇ ਹੋ ਕੇ ਭੱਜੋ, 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 ਮਰ ਗਏ ਜੇ ਨਹੀਂ ਤੇ ਬੜਾ ਕੰਮ ਵਿਗੜ ਗਿਆ ਜੇ ਜ਼ਿਆਦਾ। ਭੱਜੋ ਮਹਿਦੀਪੁਰ ਵਾਲਿਓ, ਭੱਜੋ।
ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜਲਦੀ ਤੋਂ ਜਲਦੀ ਇੱਥੇ ਪਹੁੰਚ ਕਰੇ। ਜੇਸੀਬੀ ਲੱਗੀਆਂ ਹੋਈਆਂ ਨਾ, ਪਿੰਡ ਦੇ ਲੋਕ ਜਿਹੜੇ ਵਾ ਉਹ ਲੱਗੇ ਹੋਏ ਨੇ। ਤੁਸੀਂ ਵੇਖ ਸਕਦੇ ਜੇ ਪਿੰਡ ਦੇ ਲੋਕ ਲੱਗੇ ਹੋਏ ਨੇ। ਮੀਆਂਵਾਲ ਦੇ ਸਰਪੰਚ ਸਾਹਿਬ ਵੀ ਸਾਡੇ ਕੋਲ ਆਏ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕरें। ਸਰਪੰਚ ਸਾਹਿਬ, ਬੜੀ ਮੰਦਭਾਗੀ ਘਟਨਾ, ਬੰਨ ਟੁੱਟ ਗਿਆ ਜੀ।
ਬਹੁਤ ਬਹੁਤ ਬੰਦ ਬਾਲਕ 3 ਦਿਨ ਹੋ ਗਏ ਅੱਜ ਖਪਣ ਡਏ ਆ ਜੀ। ਬਹੁਤ ਸਾਨੂੰ ਤਾਂ ਪਤਾ ਹੀ ਨਹੀਂ ਲੱਗਾ, ਅਸੀਂ ਤਾਂ ਟਾਵਰ ਥੱਲੇ ਬੈਠੇ 2 ਕਿੱਲੇ ਪਰਾਂ, ਤੇ ਰਾਤ ਵੀ ਸਾਰੀ ਰਾਤ 20-25 ਬੰਦੇ ਇੱਥੇ ਰਹੇ ਆ, ਤੇ ਹੁਣ ਉਦੋਂ ਹੀ ਪਤਾ ਲੱਗਾ ਸਾਰਾ ਪੰਜ ਸੱਤ ਕਰਮਾ ਘਿਰ ਗਿਆ ਥੱਲੇ।
ਤੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪਹੁੰਚਿਆ ਵਾ ਮੌਕੇ ਤੇ?
ਨਹੀਂ, ਪ੍ਰਸ਼ਾਸਨ ਅਜੇ ਤੱਕ ਨਹੀਂ ਪਹੁੰਚਿਆ। ਬੀਐਸਐਫ ਬਹੁਤ ਮਦਦ ਕਰਨ ਰਹੀ ਹੈ।
ਠੀਕ ਹੈ ਜੀ।
ਹਾਂ, ਬੀਐਸਐਫ, ਪ੍ਰਸ਼ਾਸਨ ਵੀ ਚਲੋ ਆ ਜਾਏਗਾ, ਉਹਨਾਂ ਨੂੰ ਕਿਆ ਕਰਨਾ ਕਰਨਾ, ਜੋ ਕਰਨਾ ਸੰਗਤ ਨੇ ਹੀ ਕਰਨਾ ਆ।
ਅੱਛਾ ਜੀ।
ਹੁਣ ਜਿਹੜਾ ਨਾ ਕੰਟਰੋਲ 'ਚ ਵੈਸੇ ਹੋ ਗਿਆ ਪਾਣੀ ਬਹੁਤ ਜ਼ਿਆਦਾ, ਤੇ ਬਸ ਅੱਧੇ ਘੰਟੇ ਨੂੰ ਰੁਕ ਜਾਏਗਾ।
ਅੱਛਾ ਜੀ। ਤੁਸੀਂ ਵੇਖ ਸਕਦੇ ਹੋ ਤੁਸੀਂ ਵੀ ਜੇਸੀਬੀਆਂ ਲੱਗੀਆਂ ਹੋਈਆਂ ਨੇ, ਜੇਸੀਬੀਆਂ।
ਹਾਂ ਹਾਂ।